ਆਉਂਦੀਆਂ ਲੋਕ ਸਭਾ ਚੋਣਾਂ ਲਈ ਇਨ੍ਹੀਂ ਦਿਨੀਂ ਪੰਜਾਬ ਵਿੱਚ ਪ੍ਰਸ਼ਾਸਨ ਤਿਆਰੀਆਂ ਵਿੱਚ ਰੁੱਝਿਆ ਹੋਇਆ ਏ। ਪੇਸ਼ ਏ ਸੰਗਰੂਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਚੋਣ ਤਿਆਰੀਆਂ ਦੀ ਇੱਕ ਰਿਪੋਰਟ।
ਮਾਲਵਾ ਖੇਤਰ ਦੇ ਸੰਗਰੂਰ ਹਲਕੇ ਵਿੱਚ ਇੰਨੀ ਦਿਨੀ ਚੋਣ ਗਤੀਵਿਧੀਆਂ ਦੀ ਭਰਮਾਰ ਏ। ਸਿਆਸੀ ਸਰਗਰਮੀਆਂ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਆਉਂਦੀਆਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਜੰਗੀ ਪੱਧਰ ਤੇ ਚੱਲ ਰਹੀਆਂ ਨੇ। ਇਸ ਹਲਕੇ ਵਿੱਚ ਨੌ ਵਿਧਾਨ ਸਭਾ ਦਿੜਬਾ, ਲਹਿਰਾ, ਸੁਨਾਮ, ਸੰਗਰੂਰ, ਭਦੌੜ, ਬਰਨਾਲਾ, ਮਹਿਲ ਕਲਾਂ, ਮਲੇਰਕੋਟਲਾ ਅਤੇ ਧੂਰੀ ਹਲਕੇ ਸ਼ਾਮਲ ਨੇ। ਇਹਨਾਂ ਹਲਕਿਆਂ ਵਿੱਚ ਕੁੱਲ ਵੋਟਰਾਂ ਦੀ ਗਿਣਤੀ ਪੰਦਰਾਂ ਲੱਖ ਪੰਜਾਹ ਹਜ਼ਾਰ ਸਤਾਰਾਂ ਹੈ। ਇਹਨਾਂ ਵਿੱਚ ਅੱਠ ਲੱਖ ਵੀਹ ਹਜ਼ਾਰ ਅੱਠ ਸੌ ਉਨਾਸੀ ਮਰਦ ਵੋਟਰ ਅਤੇ ਸੱਤ ਲੱਖ ਉਨੱਤੀ ਹਜ਼ਾਰ ਬਾਨਵੇਂ ਮਹਿਲਾ ਵੋਟਰ, ਜਦਕਿ ਟਰਾਂਸਜੈਂਡਰ ਵੋਟਰਾਂ ਦੀ ਗਿਣਤੀ ਛਿਆਲੀ ਹੈ। ਇਸ ਹਲਕੇ ਵਿੱਚ VOTING ਲਈ ਇੱਕ ਹਜ਼ਾਰ ਸੱਤ ਸੌ ਪੈਂਹਠ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਸੰਗਰੂਰ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਜਤਿੰਦਰ ਜੋਰਵਾਲ ਨੇ ਚੋਣਾਂ ਸੰਬੰਧੀ ਤਿਆਰੀ ਬਾਰੇ ਦੱਸਦਿਆਂ ਕਿਹਾ ਕਿ ਚੋਣਾਂ ਦੀ ਪ੍ਰਕਿਰਿਆ ਨੂੰ ਪਾਰਦਰਸ਼ੀ ਢੰਗ ਨਾਲ ਨੇਪਰੇ ਚਾੜ੍ਹਨ ਲਈ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੋ ਸੌ ਉਨਾਨਵੇਂ ਨਾਜ਼ੁਕ ਪੋਲਿੰਗ ਸਟੇਸ਼ਨਾਂ ਤੇ ਸੁਰੱਖਿਆ ਦਸਤੇ ਤਾਇਨਾਤ ਕੀਤੇ ਗਏ ਨੇ।
ਟੋਟਲ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਸਤਾਰਾਂ ਸੌ ਪੈਂਹਠ ਬੂਥ ਹੈਗੇ ਤੇ ਇਹਦੇ ਵਿੱਚੋਂ ਦੋ ਸੌ ਨੜਿਨਵੇਂ ਬੂਥ ਜਿਹੜੀ ਜਿਹੜੇ ਹੈਗੇ ਉਹ ਕ੍ਰਿਟੀਕਲ ਤੇ ਵਲਨਰੇਬਲ ਹੈਗੇ ਔਰ ਦੋ ਸੌ ਨੜਿਨਵੇਂ ਬੂਥ ਦੀ ਲੋਕੇਸ਼ਨਸ ਜਿਹੜੀਆਂ ਹੈਗੀਆਂ ਇੱਕ ਸੌ ਪੱਚੀ ਲੋਕੇਸ਼ਨਸ ਹੈ।
ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਹੀਟ ਵੇਵ ਦਾ ਧਿਆਨ ਰੱਖਦਿਆਂ ਹਰ ਬੂਥ ਤੇ ਵੋਟਰਾਂ ਦੀ ਸਹੂਲਤ ਲਈ ਸਿਹਤ ਵਿਭਾਗ ਦੀਆਂ ਟੀਮਾਂ ਨੂੰ ਤਾਇਨਾਤ ਕੀਤਾ ਜਾਵੇਗਾ ਤੇ ਹਰ ਹਲਕੇ ਵਿੱਚ ਪੰਜ ਮਾਡਲ ਪੋਲਿੰਗ ਬੂਥ ਹੋਣਗੇ।
ਇਸ ਵੇਲੇ ਗਰਮੀ ਦਾ ਸੀਜ਼ਨ ਪੀਕ ਤੇ ਹੈਗਾ ਤੇ ਹੀਟ ਵੇਵ ਨੂੰ ਮੈਨੇਜ ਕਰਨ ਵਾਸਤੇ ਵੀ ਸਾਡੀਆਂ ਜਿਹੜੀਆਂ ਟੀਮਾਂ ਬਣੀਆਂ ਹੈਗੀਆਂ, ਅਸੀਂ ਜਿਹੜਾ ਹੈਗਾ ਹੈਲਥ ਮਹਿਕਮੇ ਦੀ ਟੀਮਾਂ ਤੇ ਪਲੱਸ ਪ੍ਰਾਈਵੇਟ ਹਸਪੀਟਲਸ ਨਾਲ ਵੀ ਗੱਲ ਕਰ ਲਈ ਹੈ ਕਿ ਉਹਨਾਂ ਵੱਲੋਂ ਜਿਹੜੀ ਫੈਸਿਲਿਟੀ ਦਿੱਤੀ ਜਾ ਸਕਦੀ ਹੈ ਉਹ ਅਸੀਂ ਐਂਬੂਲੈਂਸ ਸਟੇਸ਼ਨ ਹੋ ਗਿਆ, ਡਾਕਟਰਸ ਦਾ ਸਹਾਰਾ ਹੋ ਗਿਆ, ਉਹ ਵੀ ਅਸੀਂ ਸਾਰਾ ਕਰ ਰਹੇ ਹੈਗੇ। ਮੈਡੀਕਲ ਕਿਟਸ ਹਰ ਪੋਲਿੰਗ ਪਾਰਟੀ ਦੇ ਨਾਲ ਜਾਏਗੀ ਤੇ ਨਾਲ ਹੀ ਅਸੀਂ ਜਿਹੜੇ ਹੈਗੇ ਮਾਡਿੰਗ ਮਾਡਲ ਪੋਲਿੰਗ ਸਟੇਸ਼ਨਸ ਵੀ ਬਣਾ ਰਹੇ ਹੈਗੇ। ਪੰਜ ਮਾਡਲ ਪੋਲਿੰਗ ਸਟੇਸ਼ਨ ਹਰ ਇੱਕ ਹਲਕੇ ਦੇ ਵਿੱਚ ਬਣਨਗੇ। Polling stations totally manned by P W D voters ਵੀ ਬਣਨਗੇ, ਯੂਥ ਪੋਲਿੰਗ ਸਟੇਸ਼ਨਸ ਵੀ ਬਣਨਗੇ।
ਸੰਗਰੂਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਾਣਾ ਰਟੋਲ ਦੀ ਰਿਪੋਰਟ।